ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅਕਾਲੀ ਸਿੰਘ official channel ਤੇ ਸਾਰਿਆਂ ਦਾ। ਅੱਜ ਅਸੀਂ ਭਾਈ ਬਚਿੱਤਰ ਸਿੰਘ ਜੀ ਬਾਰੇ ਵਿਚਾਰ ਕਰਨ ਜਾ ਰਹੇ ਹਾਂ। ਸੋ ਆਓ ਵਿਚਾਰ ਆਰੰਭ ਕਰੀਏ ਕਿ ਭਾਈ ਬਚਿੱਤਰ ਸਿੰਘ ਜੀ ਪੰਜ ਭਰਾ ਸੀ। ਸਭ ਤੋਂ ਵੱਡੇ ਭਾਈ ਉਦੈ ਸਿੰਘ ਜੀ ਸਨ ਤੇ ਉਹਨਾਂ ਤੋਂ ਛੋਟੇ ਭਾਈ ਅਜੈਬ ਸਿੰਘ ਜੀ ਸਨ ਤੇ ਉਹਨਾਂ ਤੋਂ ਵੀ ਛੋਟੇ ਭਾਈ ਅਜਾਇਬ ਸਿੰਘ ਜੀ ਸਨ। ਫਿਰ ਚੌਥੇ ਨੰਬਰ 'ਤੇ ਭਾਈ ਅਨੇਕ ਸਿੰਘ ਜੀ ਸਨ ਤੇ ਪੰਜਵੇਂ ਨੰਬਰ 'ਤੇ ਭਾਈ ਬਚਿੱਤਰ ਸਿੰਘ ਜੀ ਸਨ। ਭਾਈ ਬਚਿੱਤਰ ਸਿੰਘ ਜੀ ਸਭ ਤੋਂ ਛੋਟੇ ਸਨ ਤੇ ਇਹਨਾਂ ਦੇ ਪਿਤਾ ਦਾ ਨਾਮ ਭਾਈ ਮਣੀਆ ਸੀ, ਜੋ ਕਿ ਇੱਕ ਰਾਜਪੂਤ ਮਾਈ ਦਾਸ ਦਾ ਪੁੱਤਰ ਸੀ ਤੇ ਇਹ ਜ਼ਿਲ੍ਹਾ ਮੁਲਤਾਨ ਦੇ ਇੱਕ ਪਿੰਡ ਅਲੀਪੁਰ ਦੇ ਰਹਿਣ ਵਾਲੇ ਸਨ। ਮਾਈ ਦਾਸ ਜੀ ਗੁਰੂ ਅਮਰਦਾਸ ਸਾਹਿਬ ਜੀ ਵੇਲੇ, ਤੀਜੇ ਪਾਤਸ਼ਾਹ ਜੀ ਵੇਲੇ ਵੈਸ਼ਨਵ ਮਤ ਛੱਡ ਕੇ ਸਿੱਖੀ ਧਾਰਨ ਕਰ ਗਏ ਸੀ ਤੇ ਉਹਨਾਂ ਨੂੰ ਤੀਜੇ ਪਾਤਸ਼ਾਹ ਜੀ ਵੱਲੋਂ ਮੰਜੀ ਥਾਰ ਥਾਪਿਆ ਗਿਆ ਸੀ। ਭਾਈ ਮਣੀਆ ਜਦੋਂ ਅਨੰਦਪੁਰ ਸਾਹਿਬ ਆਏ ਤਾਂ ਉਹਨਾਂ ਆਪਣੇ ਪੰਜਾਂ ਪੁੱਤਰਾਂ ਨੂੰ ਵੀ ਨਾਲ ਲਿਆਂਦਾ। 1699 ਦੀ ਵਿਸਾਖੀ ਵਾਲੇ ਦਿਨ ਹਜ਼ਾਰਾਂ ਸਿੰਘਾਂ ਦਾ ਇਕੱਠ ਹੋਇਆ ਤੇ ਇਸ ਵਿਸਾਖੀ ਦੌਰਾਨ ਪੰਜ ਭਰਾਵਾਂ ਨੇ, ਭਾਈ ਬਚਿੱਤਰ ਸਿੰਘ ਜੀ ਹੋਰਾਂ ਦੇ ਨਾਲ ਜੋ ਚਾਰ ਭਰਾ ਸਨ, ਇਹਨਾਂ ਨੇ ਵੀ ਤੇ ਇਹਨਾਂ ਦੇ ਪਿਤਾ ਨੇ ਭਾਈ ਮਣੀਆ ਨੇ ਵੀ ਅੰਮ੍ਰਿਤ ਛਕਿਆ। ਤਾਂ ਭਾਈ ਮਣੀਆ ਜੀ ਦਾ ਨਾਮ ਬਾਅਦ ਵਿੱਚ ਭਾਈ ਮਣੀ ਸਿੰਘ ਜੀ ਰੱਖਿਆ ਗਿਆ, ਜੋ ਸਿੱਖ ਇਤਿਹਾਸ ਵਿੱਚ ਬਹੁਤ ਹੀ ਮਹਾਨ ਵਿਦਵਾਨ ਤੇ ਬਹੁਤ ਹੀ ਮਹੱਤਵਪੂਰਨ ਸਥਾਨ ਰੱਖਦੇ ਨੇ। ਇਹਨਾਂ ਪੰਜਾਂ ਭਰਾਵਾਂ ਨੇ ਗੁਰੂ ਕਲਗੀਧਰ ਦੀ ਬਹੁਤ ਸੇਵਾ ਕੀਤੀ ਤੇ ਇਹਨਾਂ ਭਾਈ ਬਚਿੱਤਰ ਸਿੰਘ ਜੀ ਦਾ ਅਨੰਦਪੁਰ ਸਾਹਿਬ ਦੀ ਦੂਜੀ ਲੜਾਈ ਵਿੱਚ ਕੀਤਾ ਹੋਇਆ ਇੱਕ ਕਾਰਨਾਮਾ ਸਿੱਖ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਨਾਲ ਲਿਖਿਆ ਹੋਇਆ ਹੈ। ਉਹ ਸੀ ਕਿ ਉਹਨਾਂ ਨੇ ਮਸਤ ਹਾਥੀ ਦਾ ਮੁਕਾਬਲਾ ਕੀਤਾ ਸੀ, ਜਿਸ ਦੀ ਮਿਸਾਲ ਹੋਰ ਕਿਤੇ ਨਹੀਂ ਲੱਭਦੀ। ਇਹ ਸੰਨ 1701 ਦਾ ਜ਼ਿਕਰ ਆ। ਗੁੱਜਰਾਂ ਦੇ ਆਗੂ ਜਮਤੁੱਲਾ ਨੇ ਭੀਮ ਚੰਦ ਦੇ ਮਜਬੂਰ ਕਰਨ 'ਤੇ ਹਮਲਾ ਕੀਤਾ ਤਾਂ ਭਾਈ ਬਚਿੱਤਰ ਸਿੰਘ ਜੀ, ਭਾਈ ਆਲਮ ਸਿੰਘ ਜੀ, ਭਾਈ ਦਇਆ ਸਿੰਘ ਜੀ ਤੇ ਹੋਰ ਕੁਝ ਸਿੰਘਾਂ ਨੇ ਦੁਸ਼ਮਣਾਂ ਦਾ ਮੂੰਹ ਤੋੜ ਮੁਕਾਬਲਾ ਕੀਤਾ।
ਜਦ ਹਿੰਦੂ ਰਾਜਿਆਂ ਨੇ ਵੇਖ ਲਿਆ ਕਿ ਉਹਨਾਂ ਦੇ ਹਥਿਆਰ ਸਾਹਮਣੇ ਸਿੰਘਾਂ ਦੇ ਖੁੰਢੇ ਹੋ ਗਏ ਹਨ, ਤਾਂ ਸ਼ਸਤਰਾਂ ਨਾਲ ਟਾਕਰਾ ਕਰਨ ਦੇ ਥਾਂ ਫੈਸਲਾ ਕੀਤਾ ਕਿ ਅਨੰਦਪੁਰ ਸਾਹਿਬ ਨੂੰ ਚੁਫੇਰਿਓਂ ਘੇਰ ਲਿਆ ਜਾਵੇ, ਬਾਹਰੋਂ ਰਸਦ ਆਉਣੀ ਬੰਦ ਹੋ ਜਾਵੇਗੀ। 20 ਦਿਨਾਂ ਘੇਰਾ ਪਿਆ ਰਿਹਾ। ਜਦ ਗੁਰੂ ਸਾਹਿਬ 'ਤੇ ਅਸਰ ਕੋਈ ਨਾ ਹੋਇਆ ਤਾਂ ਉਹ ਕਾਹਲੇ ਪੈ ਗਏ। ਉਹਨਾਂ ਨੇ ਲੋਹਗੜ੍ਹ ਦਾ ਫਾਟਕ ਤੋੜਨ ਲਈ ਇੱਕ ਹਾਥੀ ਨੂੰ ਤਿਆਰ ਕੀਤਾ, ਜਿਹਨੂੰ ਸ਼ਰਾਬ ਪਿਲਾਈ ਗਈ ਅਤੇ ਉਹਦੇ ਮੱਥੇ 'ਤੇ ਲੋਹੇ ਦੇ ਤਵੇ ਬੰਨ੍ਹ ਲਏ ਗਏ ਅਤੇ ਉਹਨੂੰ ਲੋਹਗੜ੍ਹ ਦਾ ਫਾਟਕ ਤੋੜਨ ਲਈ ਭੇਜਿਆ ਗਿਆ। ਸਵਾਲੀਏ ਕੇਸਰ ਚੰਦ ਨੇ ਸਹੁੰ ਖਾਧੀ ਕਿ ਅੱਜ ਸਿੰਘਾਂ ਦੇ ਮੋਰਚੇ ਤੋੜ ਕੇ ਅਨੰਦਪੁਰ ਸਾਹਿਬ ਵਿੱਚ ਜਾ ਦਾਖਲ ਹੋਣਾ ਹੈ। ਮਸਤ ਹਾਥੀ ਦੇ ਪਿੱਛੇ ਹਿੰਦੂ ਪਹਾੜੀ ਰਾਜਿਆਂ ਦੀ ਫੌਜਾਂ ਵੀ ਸੀ। ਇਸ ਹਾਥੀ ਦੇ ਮੁਕਾਬਲੇ ਲਈ ਭਾਈ ਬਚਿੱਤਰ ਸਿੰਘ ਜੀ ਨੂੰ ਸਤਿਗੁਰੂ ਜੀ ਨੇ ਥਾਪੜਾ ਦਿੱਤਾ ਅਤੇ ਭਾਈ ਬਚਿੱਤਰ ਸਿੰਘ ਜੀ ਨੇ ਬਰਛਾ ਲਿਆ ਅਤੇ ਉਹਦਾ ਮੁਕਾਬਲਾ ਕਰਨ ਲਈ ਤੁਰ ਪਏ। ਭਾਈ ਬਚਿੱਤਰ ਸਿੰਘ ਜੀ ਨੇ ਲੋਹਗੜ੍ਹ ਦਾ ਦਰਵਾਜ਼ਾ ਖੋਲ੍ਹ ਕੇ ਹਾਥੀ ਨੂੰ ਜਾ ਲਲਕਾਰਿਆ। ਸਿੱਖ ਇਤਿਹਾਸ ਬਿਆਨ ਕਰਦਾ ਆ ਕਿ ਭਾਈ ਬਚਿੱਤਰ ਸਿੰਘ ਜੀ ਨੇ ਬੜੀ ਫੁਰਤੀ ਨਾਲ ਘੋੜੇ ਦੀ ਰਕਾਬਾਂ ਵਿੱਚ ਖੜ੍ਹੇ ਹੋ ਕੇ ਇੰਨੇ ਜ਼ੋਰ ਦਾ ਬਰਛਾ ਮਾਰਿਆ ਕਿ ਉਹ ਹਾਥੀ ਦੇ ਮੱਥੇ ਨੂੰ ਵਿੰਨ੍ਹ ਗਿਆ। ਹਾਥੀ ਬੁਰੀ ਤਰ੍ਹਾਂ ਜ਼ਖਮੀ ਹੋਇਆ ਅਤੇ ਪਿੱਛੇ ਨੂੰ ਨੱਸ ਗਿਆ। ਮਹਾਵਤ ਉੱਤੋਂ ਡਿੱਗ ਪਿਆ ਅਤੇ ਹਾਥੀ ਪਹਾੜੀ ਫੌਜਾਂ ਨੂੰ ਲਤਾੜਦਾ ਹੋਇਆ ਨੱਸ ਗਿਆ। ਇੱਧਰੋਂ ਸਿੰਘਾਂ ਨੇ ਹਮਲਾ ਕਰ ਦਿੱਤਾ। ਕੇਸਰੀ ਚੰਦ ਇਸ ਹਮਲੇ ਵਿੱਚ ਘੋੜੇ ਤੋਂ ਡਿੱਗ ਕੇ ਫੱਟੜ ਹੋ ਗਿਆ। ਹਡੂਰੀਆ ਅਤੇ ਕਲੂਰੀਆ ਵੀ ਜ਼ਖਮੀ ਹੋਏ। ਸੋ ਇਹ ਸੀ ਭਾਈ ਬਚਿੱਤਰ ਸਿੰਘ ਜੀ ਦਾ ਉਹ ਕਾਰਨਾਮਾ ਜੋ ਸਿੱਖ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਨਾਲ ਲਿਖਿਆ ਹੋਇਆ ਹੈ। ਉਮੀਦ ਹੈ ਕਿ ਤੁਸੀਂ ਸਿੱਖ ਇਤਿਹਾਸ ਤੋਂ ਲਾਹਾ ਖੱਟ ਕੇ ਆਪਣੇ ਜੀਵਨ ਵਿੱਚ ਵੀ ਐਸੀ ਬਹਾਦਰੀ ਅਤੇ ਨਿਡਰਤਾ ਲਿਆਵੋਗੇ। ਸੋ ਅਸੀਂ ਵੀ ਜੁੜਨਾ ਹੈ ਸਿੱਖ ਇਤਿਹਾਸ ਨਾਲ ਅਤੇ ਹੋਰਨਾਂ ਨੂੰ ਵੀ ਜੋੜਨਾ ਹੈ। ਸੋ ਇੰਨੀਆਂ ਵਿਚਾਰਾਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।